ਇੱਕ ਜ਼ਖਮ ਸਾਨੂੰ ਰਾਵੀ ਦਿੰਦੀ ਹੈ, ਜਲਾਲੀਆ ਦਿੰਦਾ, ਉੱਜ ਦਿੰਦੀ ਹੈ। ਇੱਕ ਜ਼ਖਮ ਸਾਨੂੰ ਇਸ ਹਾਲ ਦੇ ਅੰਦਰ ਆ ਕੇ ਬਹਿ ਕੇ ਦਿੰਦੇ ਆ, ਸੁਣਨੇ ਪੈਂਦੇ ਆ। ਇਹ ਬਰਦਾਸ਼ਤ ਨਹੀਂ ਕਰਨ ਯੋਗ। ਮੇਰਾ ਇਤਰਾਜ਼ ਇਹ ਹੈ, ਸ਼ੇਰ ਸਿੰਘ ਦੀ ਮਾਂ ਨੂੰ ਆਪਣੇ ਪੁੱਤ ਦਾ ਨਾਂ ਸ਼ੇਰ ਸਿੰਘ ਰੱਖਣ ਦਾ ਅਧਿਕਾਰ ਨਹੀਂ? ਕੀ ਚਮਿਆਰਾਂ ਦੇ ਮੁੰਡਿਆਂ ਦਾ ਨਾਂ ਸ਼ੇਰ ਸਿੰਘ ਨਹੀਂ ਹੋ ਸਕਦਾ? ਉਹ ਚੀਫ ਨਹੀਂ ਲੱਗ ਸਕਦੇ? ਮਜ਼ਾਕ ਉਡਾਇਆ ਗਿਆ ਇੱਥੇ ਵਿਰੋਧੀ ਧਿਰ ਦੇ ਨੇਤਾ ਵੱਲੋਂ। ਹਮੇਸ਼ਾ ਇਹ ਫਿਊਡਲ ਮਾਨਸਿਕਤਾ, ਇਹ ਫਿਊਡਲ ਐਟੀਟਿਊਡ। ਘਰਾਂ 'ਚ ਗੁਰੂ ਸਾਹਿਬਾਨ ਦੀਆਂ ਫੋਟੋਆਂ ਲੱਗੀਆਂ, ਬਾਹਰ ਆ ਕੇ ਆਪਣਾ ਰੁਖ ਚੇਂਜ ਕਰ ਲੈਂਦੇ ਹੋ, ਬੰਦੇ ਦਾ ਰੰਗ ਦੇਖ ਕੇ ਉਹਦੇ ਨਾਲ ਬੋਲਦੇ ਹੋ। ਇਹ ਗੱਲਾਂ ਬਰਦਾਸ਼ਤ ਕਰਨ ਦੇ ਯੋਗ ਨਹੀਂ। ਮੈਨੂੰ ਖੁਸ਼ੀ ਹੈ ਇਹਨਾਂ ਦੇ ਨੈਸ਼ਨਲ ਲੀਡਰ ਅੱਜ ਕੱਲ੍ਹ ਉਹ ਸੰਵਿਧਾਨ ਦੀ ਕਾਪੀ ਫੜ ਕੇ ਦੇਸ਼ ਦੇ ਕੋਨੇ-ਕੋਨੇ 'ਚ ਫਿਰਦੇ ਆ। ਉਹ ਸੰਵਿਧਾਨ ਦੇ ਬਦੌਲਤ ਹੀ ਅਸੀਂ ਇੱਥੇ ਲੋਕ ਇਸ ਪਵਿੱਤਰ ਸਦਨ ਦੇ ਅੰਦਰ ਪਹੁੰਚੇ ਆ, ਲਿਬੜੇ ਪੈਰਾਂ ਵਾਲੇ ਲੋਕ।
ਵਾਈਂਡ ਅਪ ਕਰ ਲਓ ਜੀ।
ਸੋ ਮੇਰੀ ਬੇਨਤੀ ਇਹ ਆ ਵੀ ਇੱਕ ਜ਼ਖਮ ਉਹ ਜਿਹੜੇ ਸਾਨੂੰ ਕੁਦਰਤ ਦਿੰਦੀ ਆ, ਇੱਕ ਜ਼ਖਮ ਉਹ ਆ ਜਿਹੜੇ ਸਾਨੂੰ ਇੱਥੇ ਮਿਲਦੇ ਆ।
Thank you.
ਸੋ ਬੋਲਣ ਲੱਗਿਆਂ ਘੱਟੋ ਘੱਟ ਸ਼ਬਦਾਂ ਦੀ ਮੇਰਾ ਇੱਕ ਸੁਝਾਅ ਹੈ, ਹੜ੍ਹ ਆਉਣਗੇ ਭਵਿੱਖ ਦੇ ਅੰਦਰ ਵੀ, ਸਰਕਾਰਾਂ ਆਣੀਆਂ, ਸਰਕਾਰਾਂ ਚਲੀਆਂ ਜਾਣੀਆਂ, ਬਣੀਆਂ ਜਾਣੀਆਂ।
Thank you. Thank you.
ਅਸੀਂ ਜਿੰਨਿਆਂ ਨੇ ਵੀ ਕੰਮ ਕੀਤਾ, ਅਜੇ ਕੋਈ ਵੀ ਪੰਜਾਬ ਦੇ ਅੰਦਰ ਭਗਤ ਪੂਰਨ ਸਿੰਘ ਨਹੀਂ ਬਣਿਆ।